ਮਾਨਯੋਗ ਡੀਜੀਪੀ ਸਾਹਿਬ ਜੀ ਦੀ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਅੰਮ੍ਰਿਤਸਰ ਨੇ ਇੱਕ ਵਿਅਕਤੀ ਹਰਮਨਪ੍ਰੀਤ ਸਿੰਘ son of ਸੁਖਵਿੰਦਰ ਸਿੰਘ ਵਾਸੀ ਗਮਾਨਪੁਰੇ ਨੂੰ 10 ਕਿਲੋ ਹੈਰੋਨ ਦੇ ਨਾਲ ਗ੍ਰਿਫਤਾਰ ਕੀਤਾ ਹੈ ਤੇ ਇਸ ਸਬੰਧੀ ਮਕਦਮਾ ਨੰਬਰ 8 ਮਿਤੀ 18 225 ਤੇ ਥਾਣਾ ਐਸਐਸਓਸੀ ਦਰਜ ਕੀਤਾ ਗਿਆ ਜੀ ਸਾ ਗ੍ਰਿਫਤਾਰੀ ਕਿੱਥੇ ਹੋਈ ਹੈ ਇਦੀ ਗਸਤਾਰੀ ਏਰੀਆ ਮਾਲ ਖਰਮਪੀਥ ਰੋਡ ਦੇ ਲੱਗੇ ਹੋਏ ਜੀ ਸਰ ਉਮਰ ਕਿੰਨੇ ਨਰਿਆ ਜੀ ਇਰੀ ਉਮਰ ਕਰੀਬ 24-25 ਸਾਲ ਹੈ ਹਾਂਜੀ ਇਹ ਤੇ ਪਹਿਲਾਂ ਪਰਚਾ ਹੋ ਗਿਆ ਥਾਣਾ ਘਰੇਂਡਾ ਦਾ ਐਂਡੀ ਦਾ ਮੁਕਰਮਦਾਰ ਗਿਆ ਦੇ ਇਥੇ ਕਿੰਨੇ ਕਿਤੇ ਦਾ ਕੰਮ ਚ ਇਨਵੋਲ ਨੇ ਕਰੀਬ ਸਾਲ ਡੇਢ ਸਾਲ ਤੋਂ ਕੰਮ ਕਰਦਾ ਪਿਆ ਜੀ ਇਹ ਮੁਗੰਦਾ ਕਿਵੇਂ ਸੀ ਇਹ ਦਾ ਇਹ ਸਰੀ ਖਪਾਣ ਮਤਲਬ ਡਰੋਨ ਦੇ ਜਰੀਏ ਆਉਂਦੇ ਸੀ ਅੱਛਾ ਕਿੰਨੇ ਦਿਨ ਲੱਗਦੇ ਨੇ ਤਾਂ ਕਿ ਖਪਾਣ ਸਪਲਾਈ ਕਰ ਚਲਦੇ ਉਹਦੇ ਅੱਜ ਉਹ ਰਮਾਂਡ ਲਿਆ ਮਾਂਜੋਗ ਅਦਾਲਤੋਂ ਇਹਦਾ ਦਿਨ ਦੇ ਅੰਦਰ ਮੜ ਮਿਲਿਆ ਆ ਅ ਅੱਗੇ ਫਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੇਗਾ ਅ ਅਦਰ ਜੀ ਇਹਨੂੰ ਪੇਸ਼ ਹੀ ਕੀਤਾ ਹੈ ਕਿ ਦੇਖੋ ਕੋਸ਼ਿਸ਼ ਵਿੱਚ ਜਿਹੜੇ ਜਿਹੜੇ ਆਣਗੇ ਫਿਰ ਉਹਨਾਂ ਨੂੰ ਦਿਖਦੇ ਹਾਂ ਜੀ ਸਰ ਜੋ ਕੋਈ ਦੇਖੋ ਮੋਬਾਈਲ 'ਤੇ ਬਰਾਮਦ ਹੋਇਆ ਹੋਇਆ ਹੈ ਜਾਂ ਉਹਦੇ ਵਿੱਚ ਕੋਈ ਪਾਕਿਸਤਾਨੀ ਤਸਕਰ ਦੇ ਨਾਲ ਲਿੰਕ ਜਾਂ ਕੁਝ ਵੀ ਪਤਾ ਨਾ ਹੈ ਉਹ ਅਗਰ ਆਪਣਾ ਅੱਗੇ ਪੁਸ਼ਕਿਸ਼ ਦੇ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਾਂਗੇ ਅਜੇ ਤੇ ਅਜੇ ਇਹਨੂੰ ਪੇਸ਼ ਹੀ ਕੀਤਾ ਆ ਕਿ ਪੁਸ਼ਕਿਸ਼ ਕਰਾਂਗੇ ਇਨਵੈਸਟੀਗੇਸ਼ਨ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਿਆ ਜਾਊਗਾ ਜੀ ਠੀਕ ਹੈ ਸਰ